ਟਾਹਲੀ ਵਿਚਾਲੋਂ ਪਾੜੀ ਪਈ ਹੈ ਨਾ?
ਉਹ ਬਿਜਲੀ ਡਿੱਗੀ ਨੇ।
ਬਿਜਲੀ ਡਿੱਗੀ ਦੀ?
ਇੱਕ ਡਾਣਾ ਨਹੀਂ ਫਟ ਗਿਆ, ਉਸ ਤੇ ਸੱਪ ਬੈਠੇ ਦਾ ਸਾਂਕਾਂ ਦੇ ਵਿੱਚ।
ਅੱਛਾ ਜੀ।
ਸੱਪ ਪੇ ਡਿੱਗੀ ਬਿਜਲੀ, ਦੋ ਤਿੰਨ ਦੋ ਸਾਲ ਹੋ ਗਏ ਨੇ ਮਿਲਿਆ, ਉਹ ਡਾਣਾ ਫਟ ਗਿਆ, ਇੱਕ ਡਾਣਾ ਫਟ ਰਿਹਾ ਨਾ।
ਚਾਹ ਲਿਆਵਾਂ ਕਰਵਾ ਕੇ?
ਤੇ ਕਿੰਨੇ ਕੁ ਸਾਲ ਦੀ ਹੋਣੀ ਟਾਹਲੀ ਇਹ?
ਬਈ ਪਤਾ ਹੀ ਨਹੀਂ ਕਿੰਨੇ ਸਾਲ ਦੀ।
ਇਹ ਤਾਂ
ਤੇ ਪਰਿਵਾਰ ਵਾਲੇ ਮਤਲਬ ਉਹਨੂੰ ਹੁਣ ਵੱਢਦੇ ਕਰਦੇ ਨਹੀਂ ਜੀ?
ਹੈਂ?
ਪਰਿਵਾਰ ਵਾਲਿਆਂ ਦਾ?
ਨਾ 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 ਨਾ।
ਇਹ ਨਿਊ ਪੱਤਾ ਤੋੜ ਕੇ ਮੂੰਹ ਮੇ ਪਾ ਲਿਆ ਨਾ, ਜਾਂ ਪਤਾ ਨਹੀਂ ਮਿਲੇਗਾ ਟਰੈਕਟਰ ਕੀ ਚਾਰੇ ਟਾਇਰ ਉੱਪਰ ਕਰ ਦਿਆ, ਮੈਂ ਇਸਕੇ ਚਾਰੇ ਪੈਰ ਉੱਪਰ।
ਜੇ ਵੱਢ ਲੈਣ?
ਸਾਰਾ ਟੱਬਰ ਸਦਾਈ ਕਰ ਰੱਖਿਆ ਹੈ।
ਅੱਛਾ ਜੀ।
ਹਾਂ।
ਮਤਲਬ ਗਵਾਂਢੀ ਜੋ ਮਰਜੀ ਮਤਲਬ ਤੋੜ ਤੜ ਟਾਹਣੀ ਤੋੜ ਲੈ, ਚੱਕ ਲੈ।
ਹਾਂ, ਹੁਣ ਮੈਂ
ਹਾਂ, ਕੋਈ ਚੱਕ ਲੈ, ਆਂਦਾ ਜਾਂਦਾ ਕੋਈ ਜੋ ਲੋੜ ਹੈ ਲੱਕੜਾਂ ਦੀ।
ਸਿਆਂ ਫਲੀ ਕੀ ਬੇਲ ਚੜ ਰਹੀ ਉਸ ਪੇ, ਮੇਰਾ ਖੇਤ ਨੂੰ ਲਵੀ ਲੱਗ ਗਿਆ।
ਜਾਂ ਮਤਲਬ ਜਾਂ ਕੀ ਹੈ, ਮਤਲਬ ਡਾਣਾ ਤੋੜ ਕੇ ਆਪਾਂ ਗੁਰੂ ਘਰ ਡੇਗ ਸਕਦੇ ਹਾਂ ਵੀ ਮਤਲਬ ਜੇ
ਗਰੀਬਣੀਆਂ ਜੀਆਂ ਲੈ ਆਉਂਦੀਆਂ ਨੇ ਡੱਕੇ।
ਉਹ ਨਹੀਂ ਯਾਰ, ਕੁਛ ਵੀ ਤੋੜ ਕੇ ਡੇਗ ਸਕਦੇ ਨਾ ਗੁਰੂ ਘਰ ਡੇਗ ਸਕਦੇ ਨਾ ਕਿਤੇ ਹੋਰ, ਮਤਲਬ ਹੀ ਨਹੀਂ।
ਨਹੀਂ, ਮੰਨ ਕੇ ਚਲੋ ਜਿਵੇਂ ਤੁਸੀਂ ਕਹਿੰਦੇ ਡੱਕੇ ਪਿੰਡ ਦੇ ਚੁੱਕ ਕੇ ਲਿਆਉਂਦੇ, ਉਹ ਕੋਈ ਦਿੱਕਤ ਨਹੀਂ।
ਕੋਈ ਮਰਜ਼ੀ ਚੁੱਕ ਲੈ, ਕੋਈ ਦਿੱਕਤ ਇੱਕ ਵਾਰੀ ਕੱਦੂ ਕਰਨ ਆ ਰਿਹਾ ਬਾਬੇ।
ਕਾਫੀ ਪਏ ਸੀ ਉੱਥੇ।
ਜੇ ਹੁਣ
ਇਹ ਮੈਂ ਦੱਸਾਂ, ਉਹਨਾਂ ਦੇ ਵਡਾਰੂਆਂ ਦਾ ਇੱਕ ਮਜਬੀ ਸਿੰਘ ਸੀਰੀ ਦੀ।
ਅੱਛਾ ਜੀ।
ਉਹ ਉੱਥੇ ਮਾਰਤਾ ਤੀ, ਗਲ ਵੱਢਤਾ ਤੀ।
ਕਿੱਥੇ ਜੀ? ਉੱਥੇ ਟਾਹਲੀ ਕੋਲੇ?
ਉੱਥੇ ਹਾਂ।
ਅੱਛਾ ਜੀ।
ਜਿੱਥੇ ਟਾਹਲੀ ਹੈ।
ਉਹਨਾਂ ਜਵਾਕ ਦਾ ਪਹਿਲਾਂ ਪਾਲੀ
ਉੱਥੇ ਹੀ ਰਹਿੰਦਾ ਹੈ।
ਅੱਛਾ ਜੀ।
ਉਹ ਉਹ ਮਤਲਬ ਆਤਮਾ ਉਹਦੀ।
ਠੀਕ ਹੈ।
ਉਹ ਬਸ
ਮਜਬੀ ਨੂੰ ਖਵਾਵੇ।
ਇਹ ਮੱਸਿਆ ਵਾਲੇ ਦਿਨ ਮਜਬੀ ਨੂੰ ਰੋਟੀ ਖਵਾਉਂਦੇ ਨੇ, ਸੁੱਖ ਸ਼ਾਂਤੀ ਰਹੀ ਜਾਂਦੀ ਹੈ।
ਮਜਬੀ ਨੂੰ
ਠੀਕ ਹੈ।
ਨਹੀਂ ਜਦੋਂ ਤਿੜਕ ਜਾਂਦਾ ਮਜਬੀ ਦਾ ਸੁਭਾਅ, ਤੈਨੂੰ ਪਤਾ ਹੀ ਹੈ ਕਿਹਾ ਜਾਂਦਾ।
ਤਿੜਕ ਕੇ ਮੇਰੇ ਅੱਖਾਂ ਸਾਹਮਣੇ ਹੀ ਗੱਲ ਦੱਸੂ ਜੀ ਮੈਂ ਤੁਹਾਨੂੰ।
ਉਹ ਕਿੰਨੇ ਸਾਲਾਂ ਦੀ ਗੱਲ ਹੋ ਗਈ?
ਕੱਦੂ ਕਰਨ ਆ ਰਿਹਾ, ਮੈਂ ਵੀ ਕੱਦੂ ਕਰਨਾ, ਮੇਰਾ ਵੀ
ਸਾਡੀ ਸੁਰਤ ਚ ਤਾਂ ਆਈਂ ਐ ਦੇਖਦੇ ਹਾਂ ਅਸੀਂ।
ਸੱਠ ਸੱਤਰ ਸਾਲ ਹੋ ਗਏ ਹੋਣੇ।
ਸਾਡੇ ਤੋਂ ਪਹਿਲਾਂ ਦੀ ਹੈ ਟਾਹਲੀ ਤਾਂ, ਸੈਂਕੜੇ ਸਾਲ ਪਹਿਲਾਂ ਦੀ ਹੈ ਇਹ ਟਾਹਲੀ।
ਮੈਂ ਵੀ ਲੱਗ ਰਿਹਾ ਕੱਦੂ ਕਰਨ, ਉਹ ਵੀ ਲੱਗ ਮੈਨੂੰ ਕਿਹਾ ਚਾਚੇ ਮੈਂ ਕਿ ਥੱਲੇ ਨਾ ਬਾਣੀ ਚੌਆਂ ਲੈ ਕੇ ਥੱਲੇ ਵਾੜ ਦਿਆ ਟਰੈਕਟਰ
ਵਡਾਰੂਆਂ ਦੀ ਸੁਰਤ ਚ ਲੱਗੀ ਹੋਣੀ ਕਿਤੇ।
ਅੱਛਾ ਜੀ।
ਉਦੋਂ ਛਤਰੀ ਮੈਂ ਡਾਣੀ ਫਸ ਗਈ।
ਸੌ ਸਵਾ ਸੌ ਸਾਲ ਪਹਿਲਾਂ ਦੀ ਹੈ ਲੱਗੀ ਹੋਈ।
ਛਤਰੀ ਵੀ ਡਾਣੀ ਤੋੜ ਕੇ ਲੈ ਗਈ।
ਠੀਕ ਹੈ।
ਕੱਦੂ ਕਰਦਾ ਕਰਦਾ ਜਾ ਕੇ ਲਾ ਕੇ
ਮਤਲਬ ਜਿਹੜਾ ਉਹ ਬਕੂਆ ਬਾਬਾ ਹੈ ਨਾ, ਇਹ ਬਜ਼ੁਰਗਾਂ ਦੀ ਹੈ?
ਪਹਿਲਾਂ
ਹਾਂ ਹਾਂ।
ਬਜ਼ੁਰਗਾਂ ਦੀ ਸਮਾਧ ਹੈ?
ਪਹਿਲਾਂ ਦਿਆ।
ਬਜ਼ੁਰਗਾਂ ਦੀ ਨਹੀਂ ਹੈਗੀ, ਉਹ ਜਿਹੜਾ ਮਰਿਆ ਹੈ ਨਾ।
ਪਾਣੀ ਚੱਕਿਆ ਨਹੀਂ ਹੈਗਾ ਜੀ।
ਅੱਛਾ, ਉਹਦੀ
ਜਿਹੜਾ
ਉਹਦੀ ਹੈ।
ਅੱਛਾ।
ਹਾਂ।
ਸਿਸਟਮ ਉਹ ਹੈ। ਸਾਰ ਪਰ ਮੋਰਾ ਹੋ ਗਿਆ।
ਮਜਬੀ ਸਿੰਘ ਹਾਂ।
ਉਹਦੀ ਲਾਈ ਹੋਈ ਹੈ।
ਦੋ ਦੋ
ਉਹ ਤੰਗ ਕਰਦਾ ਫਿਰ।
ਉਹ ਤੰਗ ਕਰਦਾ ਹੈ।
ਮੇਰੇ ਦੇਖਦੇ ਦੇਖਦੇ।
ਅੱਛਾ।
ਅੱਛਾ, ਚੰਗੀ ਜ਼ਮੀਨ ਹੈ, ਚੰਗੀ ਜਾਇਦਾਦ ਹੈ, ਸਾਰੇ ਟੱਬਰ ਨੂੰ ਬਸ ਦੋ ਮੁੰਡੇ ਨੇ ਉਹਨਾਂ ਦੇ, ਇੱਕ ਕਦੇ ਕਿਸੇ ਕੰਨੀ ਹੋ ਜਾਂਦਾ, ਕਦੇ ਕਿਸੇ ਕੰਨੀ।
ਦੋ ਐ ਉਹ।
ਅੱਛਾ।
ਮੁੰਡੇ। ਇੱਕ ਅੰਦਰ ਰਹੇਗਾ, ਇੱਕ ਗਲੀਆਂ ਬਾਹਰ ਫਿਰੇਗਾ। ਉਹ ਅੰਦਰ ਵਗ ਜਾਏਗਾ, ਦੂਜਾ ਫਿਰ ਬਾਹਰ ਆ ਜਾਏ। ਹੁਣ ਉਹ ਦੂਜਾ ਬਾਹਰ ਆ ਰਿਹਾ, ਉਹ ਦੂਜਾ ਅੰਦਰ ਹੈ, ਪਹਿਲਾਂ ਦੂਜਾ।
ਜਾਪੇ ਵਾਲੀ ਵਾਂਗੂ ਅੰਦਰੋਂ ਹੀ ਨਹੀਂ ਹੱਲਦੇ।
ਅੱਛਾ।
ਐ ਨੂੰ ਠੀਕ ਨੇ, ਪਤਾ ਨਹੀਂ ਕੀ ਉਹਨਾਂ ਦੇ।
ਨਹੀਂ, ਉਹਦਾ ਮਤਲਬ ਗਲ ਵੱਢਿਆ, ਉਹ ਵੀ ਜਿਹੜੇ ਮਤਲਬ ਸੀਰੀ ਲੜਾ ਸੀ ਉਹਨਾਂ ਨੇ ਵੱਢਿਆ ਹੀ ਜੱਟਾਂ ਨੇ।
ਉਹ ਤਾਂ ਲੜਾਈ ਲੜੂਈ ਜੀ ਹੋ ਗਈ ਸੀ, ਦੱਸਦੇ ਨੇ।
ਕੋਈ ਤਕਰਾਰਬਾਜ਼ੀ ਆ
ਨਹਿਰ ਦੀ ਵਾਰੀ ਪਿੱਛੇ।
ਵਿੱਚੇ ਨਹੀਂ ਹੋ ਗਈ ਮੇਰੇ ਬਾਪ ਕਹੇ ਪਹਿਲਾਂ ਐਡਾ ਪਾਲੀ ਹੁੰਦਾ, ਫਿਰ ਸੀਰੀ ਹੋ ਗਿਆ, ਇਨੀ ਕਾ ਮਰਿਆ ਤੇ ਉਸੇ ਕੀ ਸਮਾਧ ਹੈ ਯਾਰ।
ਅੱਛਾ।
ਨਹੀਂ, ਫਿਰ ਉਹ ਮਤਲਬ ਲੜਿਆ ਕਰਿਆ ਉਹਨਾਂ ਨਾਲ ਹੀ ਲੜਿਆ ਕਰਿਆ।
ਉਹਨਾਂ ਨਾਲ ਉਹ ਨਾ ਮਾੜਾ ਮੋਟਾ।
ਚਲੋ ਜਿਹੜਾ ਵੀ ਹੋ ਗਿਆ ਨਾ, ਤਾਂ ਐ ਸੁਣ ਵਿਚਾਰੇ।